ਸਰ ਵੈਪਨਸ ਫੜੇ ਗਏ ਜੀ ਸਾਡੇ ਵੱਲੋਂ ਕੀ ਕਾਰਵਾਈ ਕੀਤੀ ਹੈ ਹਾਂਜੀ ਸਾਡੇ ਮਾਨਯੋਗ ਡੀਜੀਪੀ ਰੇਲਵੇ ਸ਼੍ਰੀਮਤੀ ਸਸ਼ੀਪ੍ਰਭਾ द्विवेदी ਜੀ ਅਤੇ ਸਾਡੇ ਰੇਲਵੇ ਦੇ ਹੋਰ ਸੀਨੀਅਰ ਅਫਸਰਾਂ ਦੀ ਹਦਾਇਤਾਂ ਦੇ ਅਨੁਸਾਰ ਸਾਡੇ ਵੱਲੋਂ ਜਿਹੜੀ ਹੈ ਲਗਾਤਾਰ ਜਿਹੜੀ ਰੇਲਾਂ ਦੇ ਵਿੱਚ ਔਰ ਰੇਲਵੇ ਸਟੇਸ਼ਨਾਂ ਤੇ ਚੈਕਿੰਗ ਕੀਤੀ ਜਾ ਰਹੀ ਹੈ ਇਸੇ ਲੜੀ ਦੇ ਤਹਿਤ ਕੱਲ ਏਸੀ ਭਲਵਿੰਦਰ ਸਿੰਘ ਸਮੇਤ ਪੁਲਿਸ ਪਾਰਟੀ ਪਠਾਨਕੋਟ ਕੈਂਟ ਰੇਲਵੇ ਸਟੇਸ਼ਨ ਤੇ ਚੈਕਿੰਗ ਕਰ ਰਹੀ ਸੀ ਤੇ ਸ਼ਾਮ ਦੇ ਕਰੀਬ ਸਾਡੇ ਇੱਕ 4 ਵਜੇ ਦੇ ਕਰੀਬ ਜਿਹੜੀ ਇੱਕ ਟੇਨ ਮਲਵਾ ਐਕਸਪ੍ਰੈਸ ਵਾ ਕੇ ਰੁਕੀ ਤੇ ਇਹਨਾਂ ਨੇ ਚੈਕਿੰਗ ਪਲੇਟਫਾਰਮ ਦੇ ਨਾਲ-ਨਾਲ ਟੇਨ ਦੇ ਵਿੱਚ ਵੀ ਚੈਕਿੰਗ ਸ਼ੁਰੂ ਕੀਤੀ ਜੋ ਟੇਨ ਦੇ ਜਨਰਲ ਬੋਗੀ ਦੇ ਵਿੱਚ ਲਾਸਟ ਦੋ ਡੱਬੇ ਲੱਗੇ ਹੁੰਦੇ ਪਿੱਛੇ ਉੱਥੇ ਇੱਕ ਡੱਬੇ ਦੇ ਵਿੱਚ ਚੈਕਿੰਗ ਕੀਤੀ ਤਾਂ ਉੱਥੋਂ ਇੱਕ ਸਾਨੂੰ ਲਵਾਰਸ ਬੈਗ ਮਿਲਿਆ ਤੇ ਜਦੋਂ ਲਵਾਰਸ ਬੈਗ ਬਾਰੇ ਦੂਜੇ ਯਾਤਰੀਆਂ ਨੂੰ ਪੁੱਛਗਿਛ ਕੀਤੀ ਕਿਸੇ ਨੇ ਵੀ ਉਹਨੂੰ ਕਲੇਮ ਨਹੀਂ ਕੀਤਾ ਤੇ ਜਦੋਂ ਉਹਦੀ ਤਲਾਸ਼ੀ ਲਈ ਗਈ ਬੈਗ ਦੀ ਐਂਟੀ ਸੈਕੂਰੀਟੀ ਦੀ ਟੀਮ ਦੇ ਨਾਲ ਲੈ ਕੇ ਤੇ ਉਹਦੇ ਵਿੱਚੋਂ ਸਾਨੂੰ ਇਹ 5 ਪਿਸਟਲ ਔਰ 10 ਮੈਗਜ਼ੀਨ ਜਿਹੜੇ ਉਹ ਬਰਾਮਦ ਹੋਇਆ ਸਰ ਕਾਰਤੂਸ ਵੀ ਕੋਈ ਹੋਇਆਗਾ ਜੀ ਨਹੀਂ ਕਾਰਤੂਸ ਨਹੀਂ ਕੋਈ ਵਿਅਕਤੀ ਹਾਂਜੀ ਕੋਈ ਵਿਅਕਤੀ ਨਹੀਂ ਕਰਾ ਨਹੀਂ ਬੈਗ ਅਨਕਲੇਮਡ ਸੀਗਾ ਕਿਸੇ ਨੇ ਇਹਦੇ ਬਾਰੇ ਦੱਸਿਆ ਨਹੀਂ ਸਾਰੇ ਯਾਤਰੀਆਂ ਕੋਲ ਪੁੱਛ ਪੜਤਾਲ ਕੀਤੀ ਗਈ ਐਕਚੁਅਲੀ ਇੱਥੇ ਟ੍ਰੇਨਾਂ ਦੇ ਖੜਨ ਦਾ ਸਮਾਂ ਘੱਟ ਹੁੰਦਾ 1.5-2 ਮਿੰਟ ਦਾ ਹੀ ਹੁੰਦਾ ਤੇ ਉਹਦੇ ਉਹਦੇ ਦੌਰਾਨ ਦਰਾਂ ਜਿੰਨੀ ਵੀ ਅਸੀਂ ਤਫ਼ਤੀਸ਼ ਕੀਤੀ ਉਹ ਦੌਰਾਨ ਨਹੀਂ ਮਿਲਿਆ Pistol, sir, in, <coughs> पिस्टल सर मेड इन ਕੀ ਪਤਾ ਲੱਗੇਗਾ ਪਿਸਤਲ ਸਟਾਰ ਇਹਦੇ ਬਣਿਆ ਹੋਇਆ ਜੀ ਐਕਚੁਅਲੀ ਇਹਦੀ ਮੇਡ ਇਨ ਬਾਰੇ ਪਤਾ ਨਹੀਂ ਲੱਗ ਸਕਿਆ ਇਹ ਫਰਾਂਸੀਕ ਸਾਇੰਸ ਲੈਬਾਰਟਰੀ ਨੂੰ ਭੇਜਾਂਗੇ ਉਸ ਤੋਂ ਸਾਨੂੰ ਇਹਨਾਂ ਦੇ ਮੇਕ ਦਾ ਇਹ ਮੇਡ ਦਾ ਪਤਾ ਲੱਗੂਗਾ ਕਿ ਕਿੱਥੇ ਬਣਿਆ ਜਿਹੜਾ ਲੋਡੇਡ ਹੈ ਜਾਂ ਖਾਲੀ ਹੈ ਜਿਹੜੇ ਮੈਗਜ਼ੀਨ ਹੈ ਅਨਲੋਡਡ ਮੈਗਜ਼ੀਨ ਅਨਲੋਡਡ ਮਤਲਬ ਖਾਲੀ ਨੇ ਖਾਲੀ ਮੈਨ ਕੋਈ ਕਰਤੂਸ ਨਹੀਂ ਮਿਲਿਆ ਖਾਲੀ ਬੈਗਜ਼ੀਨ ਹਰੇਕ ਪਿਸਤਲ ਦੇ ਨਾਲ ਦੋ ਦੋ ਮੈਗਜ਼ੀਨ ਜਿਹੜੇ ਅਟੈਚ ਸੀਗੇ ਤੁਹਾਨੂੰ ਕੋਈ ਆਇਡੈਂਟੀਟੀ ਪ੍ਰੂਫ ਕੋਈ ਬੈਗ ਦੇ ਵਿੱਚ ਕੋਈ ਚੀਜ਼ ਨਹੀਂ ਬੈਗ ਵਿੱਚ ਕੋਈ ਆਇਡੈਂਟੀਟੀ ਪ੍ਰੂਫ ਨਹੀਂ ਮਿਲਿਆ ਇਹ ਹੁਣ ਅਸੀਂ ਅੱਗੇ ਸਾਡੀ ਤਫ਼ਤੀਸ਼ ਜਾਰੀ ਹੈ ਅਸੀਂ ਸਾਰੇ ਰੇਲਵੇ ਸਟੇਸ਼ਨਾਂ ਦੇ ਜਿਹੜੇ ਸੀਸੀਟੀਵੀ ਕੈਮਰੇਜ ਉਹਨਾਂ ਨੂੰ ਚੈੱਕ ਕਰਾਵਾਂਗੇ ਤਾਂ ਹੋਰ ਵੀ ਜਿਹੜੇ ਇਦਾਂ ਦੀ ਆਵਾਜ਼ਾਤਾ ਕਰਨ ਵਾਲੇ ਜਿਹੜੇ ਸਾਡੇ ਹੈਗੇ ਆ ਸੱਕੀ ਵਿਅਕਤੀ ਉਹਨਾਂ ਤੋਂ ਪੁੱਛਗਿੱਛ ਕਰਾਂਗੇ ਔਰ ਇਸ ਜਿਹੜਾ ਕੇਸ ਆ ਇਹਦੇ ਕਲਪਰੇਟ ਜਿਹੜਾ ਵੀ ਹੈਗਾ ਜਿਨੇ ਇਹ ਵੈਪਨ ਰੱਖੇ ਆ ਉਹ ਦਿੱਤਾ ਪਹੁੰਚਣ ਦੀ ਪੂਰੀ ਪੂਰੀ ਸਾਡੀ ਵੱਲ ਕੋਸ਼ਿਸ਼ ਕੀਤੀ ਹੈ ਕਿਹੜੀ ਟ੍ਰੇਨ ਕਿੱਥੇ ਰੱਖਿਆ ਗਿਆ ਕੁਝ ਪਤਾ ਚੱਲ ਪਿਆ ਕਿਹੜੀ ਟ੍ਰੇਨ ਦੇ ਵਿੱਚ ਚੱਕੀ ਉਹ ਦਰਵਾਜ਼ਾ ਮਾਲਵਾ ਐਕਸਪ੍ਰੈਸ ਦੇ ਵਿੱਚ ਬੈਗ ਸਰ ਕਿੱਥੇ ਰੱਖਿਆ ਕੁਝ ਮੈਂ ਬੈਗ ਨਹੀਂ ਅਜੇ ਰੱਖਣ ਬਾਰੇ ਨਹੀਂ ਕੁਝ ਪਤਾ ਲੱਗਿਆ ਵੀ ਕਿੱਥੋਂ ਰੱਖਿਆ ਹੋ ਸਕਦਾ ਤੇ ਅਸੀਂ ਸੀਸੀਟੀਵੀ ਫੁਟੇਜ ਚੈੱਕ ਕਰਾਂਗੇ ਪਿੱਛੋਂ ਤੋਂ ਲੈ ਕੇ ਦਿੱਲੀ ਤੋਂ ਅੱਗੇ ਤੱਕ ਸਾਰੇ ਅਸੀਂ ਮਤਲਬ ਸਾਰੇ ਕੱਲੇ ਕੱਲੇ ਕੈਮਰੇ ਖੰਗਾੜਾਂਗੇ ਉਹਦੇ ਤਤਤੀਸ਼ ਤਰ੍ਹਾਂ ਜੋ ਵੀ ਸਾਹਮਣੇ ਆਊਗਾ ਉਹ ਸਾਹਮਣੇ ਜਿਹੜੀ ਕਰ ਗੰਗਾਲੇ ਜਾਣੇ ਕੈਮਰੇ ਵੀ ਨਾ ਉਸ ਤੋਂ ਹੋਰ ਕਿਸੇ ਉਸ ਤੋਂ ਪਿੱਛੇ ਵੀ ਅਸੀਂ ਕਰਾਂਗੇ ਜੀ ਦਿੱਲੀ ਤਾਂ ਪ੍ਰੋਪਰ ਨਹੀਂ ਕਹਿ ਸਕਦਾ ਮੈਂ ਐਕਚੁਅਲੀ ਜਿੱਤੋ ਵੀ ਇਹ ਟ੍ਰੇਨ ਅਰੀਜੀਨੇਟ ਹੁੰਦੀ ਆ ਅਸੀਂ ਜਿਹੜੇ ਵੀ ਕੰਟਰੋਲਰ ਹੁੰਦੇ ਇਹਨਾਂ ਦੇ ਕੈਮਰੇ ਵਾਲੇ ਉਹਨਾਂ ਦੇ ਨਾਲ ਅਸੀਂ ਤਾਲਮੇਲ ਕਰਕੇ ਇਹਨਾਂ ਨੂੰ ਪੂਰੀ ਦੂਸਰੀ ਜਣੀ ਇਹ ਕਨਸਾਈਨਮੈਂਟ ਬਰਬਦ ਹੋਈ ਹੈ ਐਵੇਂ ਹਥਿਆਰ ਆਦੀ ਹੈ ਜਿਹੜੀ ਦੇਸੀ ਲੱਗ ਰਹੇ ਆ ਪਹਿਲੇ ਜਿਹੜੇ ਦੋ ਦੇਸੀ ਕੱਟੇ ਫੜੇ ਗਏ ਇੱਕ ਬੰਦੇ ਕੋਲ ਉਹ ਵੀ ਪਾਰਸਲ ਟਾਈਪ ਹੀ ਜਿਹੜਾ ਸਪਲਾਈ ਹੋ ਰੇ ਤੇ ਕਿਹਾ ਇਹ ਵੀ ਉਸ ਤਰ੍ਹਾਂ ਦੇ ਨਹੀਂ ਕਿਤੇ ਪਾਰਸਲ ਟਾਈਪ ਨਹੀਂ ਪਾਰਸਲ ਨਹੀਂ ਸੀ ਇਹਦੇ ਵਿੱਚ ਇਹਦੇ ਵਿੱਚ ਇਹ ਹੋ ਸਕਦਾ ਪਾਰਸਲ ਹੋਵੇ ਕਿਉਂਕਿ ਜਿਹੜੇ ਇਹਨਾਂ ਦੇ ਮੋਟਰ ਸਪਰੈਂਡ ਹੀ ਹੁੰਦੇ ਆ ਜਿਹੜਾ ਮੇਨ ਪਰਸਨ ਹੁੰਦਾ ਪਾਰਸਲ ਦੇ ਨਾਲ ਆਉਂਦਾ ਉਹ ਕਿ ਹੋਰ ਡੱਬੇ ਵਿੱਚ ਬੈਠਾ ਰਹਿੰਦਾ ਇਹ ਇਹਨਾਂ ਨੂੰ ਹਦਾਇਤ ਹੁੰਦੀ ਵੀ ਤੁਸੀਂ ਬੈਗ ਛੱਡ ਕੇ ਉਧਰ ਉਧਰ ਬੈਠ ਜਾਣਾ ਵਾ ਇਸ ਤਰ੍ਹਾਂ ਕਰਕੇ ਮਤਲਬ ਐਕਚੁਅਲੀ ਮੈਂ ਤੁਹਾਨੂੰ ਜਿਸ ਤਰ੍ਹਾਂ ਦੱਸ ਚੁੱਕਾ ਵੀ ਟ੍ਰੇਨ ਦਾ ਜਿਹੜਾ ਰੁਕਣ ਦਾ ਸਮਾਂ ਇੱਥੇ ਘੱਟ ਹੁੰਦਾ ਇਸ ਕਰਕੇ ਅਸੀਂ ਟ੍ਰੇਨ ਨੂੰ ਟਾਈਮ ਵੀ ਲਿਆ ਸੀਗਾ ਉਹਨਾਂ ਕੋਲ ਇੱਕ ਦੋ ਮਿੰਟ ਵੱਧ ਵੀ ਟ੍ਰੇਨ ਨੂੰ ਰੋਕੇ ਸੀ ਤੇ ਚੈਕਿੰਗ ਕੀਤੀ ਆ ਬਟ ਅਜੇ ਇਹਦੇ ਬਾਰੇ ਨਹੀਂ ਪਤਾ ਚੱਲ ਸਕਦਾ ਜਦੋਂ ਵੀ ਅਸੀਂ ਜਲਦੀ ਤੋਂ ਜਲਦੀ ਇਹਦੇ ਬਾਰੇ ਪਤਾ ਲਗਾਉਂਗਾ ਠੀਕ ਹੈ ਅਫੀਸ਼ਲ ਸਰਕਾਰ ਕੀ ਕਾਰਵਾਈ ਕੀਤੀ ਗਈ ਹੈ ਇਹਦੇ ਤੇ ਅਸੀਂ ਮੁਕੱਦਮਾ ਨੰਬਰ 10 25548 ਦੇ ਅਧੀਨ ਜਿਹੜਾ ਦਰਜ ਕੀਤਾ ਅਨੁਪਛਿਤ ਵਿਅਕਤੀ ਦੇ ਖਿਲਾਫ ਜੋ ਜਿਹੜੀ ਕਾਰਵਾਈ ਤਬਦੀਲ ਜਿਹੜੀ ਹੋ ਜਾਂਦੀ